ਦਾ ਮੈਂ ਲਿਖ ਕੇ ਦੇ ਦੂੰਗਾ ਵੀ ਇਹ ਘਾਟੇਵੰਦ ਸੌਦਾ ਨਹੀਂ ਹੈਗਾ। ਘੋੜੀ ਤੁਸੀਂ ਮਤਲਬ ਬਹੁਤੇ ਲੋਕ ਬੱਚਾ ਲੈਂਦੇ, ਬੱਚਾ ਨਹੀਂ ਲੈਣਾ ਚਾਹੀਦਾ ਕਿਸੇ ਨੂੰ, ਕਿ ਉਹ ਬੱਚਾ ਉਦੋਂ ਉਸ ਪਾਸੇ ਜਦੋਂ ਉਹਨੂੰ ਪੂਰੀ ਇਹਦੀ ਨੌਲੇਜ ਆਈ ਜੀ। ਘੋੜੀ ਗੱਭਣ ਲਵੇ। ਕੀ ਸਿਫਤ ਕਰਾਂ ਮੈਂ ਇਹਨਾਂ ਪਰੀਆਂ ਦੀ, ਇਹ ਯੋਧਿਆਂ ਨੂੰ ਜੰਗ ਜਿਤਾ ਦਿੰਦੀਆਂ, ਆਸ਼ਕਾਂ ਦੇ ਮੇਲ ਕਰਾਏ ਨੇ ਇਹਨਾਂ, ਜਿਹੜਾ ਰੂਹ ਨਾਲ ਸੇਵਾ ਕਰਦਾ ਜੀ, ਇਹ ਰੱਬ ਨਾਲ ਮੇਲ ਕਰਾ ਦਿੰਦੀਆਂ।
ਸੁਪਨੇ ਕੀ ਹੈ ਤੁਹਾਡੇ ਜ਼ਿੰਦਗੀ 'ਚ? ਕਿਉਂਕਿ ਪਿਤਾ ਕੋ ਇਸ ਵਿਰਾਸਤ ਮਿਲ ਗਈ ਘੋੜੀਆਂ ਪਾਲਣ ਦੀ, ਕੀ ਸੁਪਨੇ ਤੁਹਾਡੇ ਮਨ 'ਚ? ਲੋਕੀ ਦੁਨੀਆ 'ਚ ਵੱਸਦੇ ਬਥੇਰੇ, ਪੰਜਾਬੀਆਂ ਦੀ ਸ਼ਾਨ ਵੱਖਰੀ। ਇਹ ਗੀਤ ਤੁਸੀਂ ਅਕਸਰ ਹੀ ਸੁਣਿਆ ਹੋਵੇਗਾ ਵਿਆਹਾਂ 'ਚ। ਇਹ ਗੀਤ ਪੰਜਾਬੀਆਂ ਦੇ ਸ਼ੌਂਕ ਨੂੰ ਮੁੱਖ ਰੱਖ ਕੇ ਬਣਾਇਆ ਗਿਆ ਹੈ, ਕਿਉਂਕਿ ਪੰਜਾਬੀ ਕੌਮ ਇੱਕ ਐਸੀ ਕੌਮ ਹੈ ਜਿਹਨੂੰ ਵਰਲਡ ਲੈਵਲ ਤੇ ਸ਼ੇਰਾਂ ਦੀ ਕੌਮ ਤੇ ਕਿਹਾ ਜਾਂਦਾ ਹੈ। ਇਹਦੇ ਸ਼ੌਂਕ, ਇਹਦੇ ਖਾਣ ਪੀਣ ਦੀਆਂ ਗੱਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਹੁੰਦੀਆਂ ਹਨ ਅਤੇ ਅੱਜ ਕੱਲ੍ਹ ਵਿਦੇਸ਼ੀ ਲੋਕ ਵੀ ਪੰਜਾਬ ਦੇ ਵਿਰਸੇ ਨੂੰ, ਪੰਜਾਬ ਦੇ ਖਾਣ ਪੀਣ ਨੂੰ ਤੇ ਪੰਜਾਬ ਦੇ ਸ਼ੌਂਕ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰਦੇ ਹਨ। ਅੱਜ ਪੰਜਾਬੀਆਂ ਦਾ ਇੱਕ ਐਸਾ ਸ਼ੌਂਕ ਜਿਹੜਾ ਕਿਤੇ ਨਾ ਕਿਤੇ ਹੌਲੀ ਹੌਲੀ ਅਲੋਪ ਹੋ ਰਿਹਾ ਹੈ, ਪਰ ਚੰਦ ਐਸੀਆਂ ਸ਼ਖਸੀਅਤਾਂ, ਐਸੇ ਇਨਸਾਨ ਉਹ ਸ਼ੌਂਕ ਨੂੰ ਪਾਲਦੇ ਹਨ, ਸਾਂਭ ਰਹੇ ਹਨ ਅਤੇ ਆਪਣੇ ਵਿਰਸੇ ਨੂੰ ਅੱਗੇ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਬਟਾਲਾ ਤੋਂ ਮਹਿਜ ਕੁਝ ਕਿਲੋਮੀਟਰ ਦੂਰੀ ਅੰਮ੍ਰਿਤਸਰ ਰੋਡ ਤੇ ਨਵਾਂ ਪਿੰਡ ਪਹੁੰਚੇ ਹਾਂ, ਤਸਵੀਰਾਂ ਸਾਂਝੀਆਂ ਕਰਦੇ ਹਾਂ। ਇੱਕ ਬਾਪ ਬੇਟੇ ਦੀ ਜੋੜੀ ਹੈ ਜਿਨ੍ਹਾਂ ਵੱਲੋਂ ਪੀੜ੍ਹੀ ਦਰ ਪੀੜ੍ਹੀ ਘੋੜੀਆਂ ਦਾ ਸ਼ੌਂਕ ਜਿਹੜਾ ਉਹਨਾਂ ਦੇ ਬਜ਼ੁਰਗਾਂ ਨੇ ਸ਼ੁਰੂ ਕੀਤਾ ਸੀ, ਉਹਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੜੇ ਵਡਮੁੱਲੇ ਵਿਚਾਰ ਇਹਨਾਂ ਨੇ ਆਫ ਕੈਮਰਾ ਸਾਨੂੰ ਦੱਸੇ ਹਨ। ਅੱਜ ਇਹਨਾਂ ਨਾਲ ਗੱਲਬਾਤ ਕਰਕੇ ਨੌਜਵਾਨ ਪੀੜ੍ਹੀ ਨੂੰ ਦੱਸਦੇ ਹਾਂ ਕਿ ਜਿਹੜੇ ਘੋੜੀਆਂ ਦੇ ਸ਼ੌਕੀਨ ਹਨ, ਇਹ ਘੋੜੀਆਂ ਪਾਲਣਾ ਚਾਹੁੰਦੇ ਹਨ, ਸਵਾਰੀ ਕਰਨਾ ਚਾਹੁੰਦੇ ਹਨ ਜਾਂ ਇਹਨਾਂ ਦਾ ਕਿੱਤਾ ਅਪਣਾਉਣਾ ਚਾਹੁੰਦੇ ਹਨ, ਉਹਨਾਂ ਨੂੰ ਕੀ ਕੁਝ ਕਰਨਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਹੈ? ਸਭ ਤੋਂ ਪਹਿਲਾਂ ਇਹ ਸ਼ੌਂਕ ਜਦੋਂ ਸ਼ੁਰੂ ਹੋਇਆ ਤੁਹਾਡੇ ਪਰਿਵਾਰ 'ਚ, ਕਿੱਦਾਂ ਸ਼ੁਰੂ ਹੋਇਆ? ਨਾਮ ਦੱਸ।
ਮੇਰਾ ਜੀ ਕਿਸ਼ਨ ਬਟਾਲਾ ਕਰਕੇ ਮੇਰਾ ਨਾਮ ਚੱਲਦਾ, ਵੈਸੇ ਮੇਰਾ ਨਾਮ ਇਕੱਲਾ ਕਿਸ਼ਨ ਆ ਅਤੇ ਮੇਰੇ ਬਾਪ ਦਾ ਨਾਮ ਸਨ ਆਫ ਤੋਤਾ ਮਸੀਹ ਆ। ਮੇਰੇ ਬਾਪ ਨੇ ਪਹਿਲਾਂ ਟਾਂਗਾ ਵਾਹੁੰਦਾ ਸੀਗਾ ਅਤੇ ਉਹਨਾਂ ਦੀ ਛੋਟੀ ਉਮਰ 'ਚ ਟਾਂਗਾ ਚਲਾਇਆ ਬਾਰਾਂ ਤੇਰਾਂ ਸਾਲ ਤੋਂ ਲੈ ਕੇ। ਅਤੇ ਮੈਂ ਜਦੋਂ ਮੇਰੀਆਂ ਛੇ ਭੈਣਾਂ ਔਰ ਤਿੰਨ ਭਰਾ ਸੀ ਅਤੇ ਨੌਵਾਂ ਭੈਣ ਭਰਾਵਾਂ 'ਚੋਂ ਇਕੱਲੇ ਮੈਂ ਹੀ ਇਸ ਸ਼ੌਂਕ ਨੂੰ ਅਪਣਾਇਆ ਅਤੇ ਉਹ ਮੇਰਾ ਲਗਾਅ ਹੀ ਨਹੀਂ ਇਹਨਾਂ ਤੋਂ ਬਗੈਰ ਲੱਗਾ। ਜਦੋਂ ਮੇਰਾ ਬਾਪ ਜਾਂਦਾ ਸੀ ਅਤੇ ਮੈਂ ਉਹ ਟਾਂਗੇ ਦੋ ਤਿੰਨ ਰੱਖਦੇ ਸੀ, ਘੋੜੀਆਂ ਸੇਲ ਪਰਚੇਲ ਕਰਦੇ ਸੀ ਅਤੇ ਮੈਂ ਮਗਰੋਂ ਟਾਂਗਾ ਜੋ ਲੈਣਾ ਅਤੇ ਬਾਹਰ ਲੈ ਜਾਣੀ ਘੋੜੀ 'ਤੇ ਪਿੱਠ ਸਵਾਰੀ ਚੜ੍ਹ ਕੇ ਬਾਹਰ ਚਲੇ ਜਾਣਾ ਅਤੇ ਮੇਰਾ ਦਿਨ ਬ ਦਿਨ ਸ਼ੌਂਕ ਵੱਧਦਾ ਗਿਆ, ਮੈਂ ਸ਼ੌਂਕ ਵੱਧਦਾ ਗਿਆ। ਮੈਂ ਜਦੋਂ ਪੜ੍ਹ ਕੇ ਹਟਿਆ ਤਾਂ ਮੇਰੇ ਬਾਪ ਨੇ ਮੈਨੂੰ ਲੁਧਿਆਣੇ ਭੇਜਿਆ ਸੀ ਐਮ ਸੀ ਹੋਸਪਿਟਲ ਵਿੱਚ, ਬਾਰਡਰ ਪਰ ਲਵਾਇਆ ਅਤੇ ਮੈਂ ਉੱਥੇ ਤਿੰਨ ਮਹੀਨੇ ਭਾਜੀ ਡਿਊਟੀ ਕੀਤੀ ਅਤੇ ਹੈਲਪਰੀ 'ਚ। ਅਤੇ ਮੈਂ ਮੁੜ ਕੇ ਮੇਰਾ ਉੱਥੇ ਦਿਲ ਨਹੀਂ ਲੱਗਾ ਅਤੇ ਮੈਂ ਉੱਥੇ ਉਹ ਲੋਕਾਂ ਨੇ ਉੱਥੇ ਇੱਕ ਪੰਡਤ ਸੀਗਾ ਗੰਦੇ ਨਾਲੇ 'ਤੇ ਉੱਥੇ ਘੋੜੀਆਂ ਰੱਖਦਾ ਸੀ ਅਤੇ ਮੈਂ ਉਹਦੇ ਕੋਲ ਜਾ ਕੇ ਖਰਖਣਾ ਖੁਰਖਣਾ ਕਰਨਾ ਘੋੜੀਆਂ ਨੂੰ, ਉਹਦੀਆਂ ਘੋੜੀਆਂ 'ਤੇ ਬਹਿਣਾ ਸ਼ੁਰੂ ਕਰਤਾ। ਮੇਰੇ ਮਾਮਾ ਜੀ ਉੱਥੇ ਉਹਨਾਂ ਨੇ ਮੈਨੂੰ ਝਿੜਕਿਆ ਅਤੇ ਮੈਂ ਵਾਪਸ ਆ ਗਿਆ ਪਿੰਡ ਅਤੇ ਮੈਂ ਫਿਰ ਘੋੜੀਆਂ ਹੀ ਘੋੜੀਆਂ ਦੇ ਵਿੱਚ ਆਪਣੇ ਬਾਪ ਨਾਲ ਹੱਥ ਵਟਾਉਣਾ ਸ਼ੁਰੂ ਕੀਤਾ ਅਤੇ ਅੱਜ ਮੇਰੇ ਅਕਾਲ ਪੁਰਖ ਦੀ ਕਿਰਪਾ ਆ ਵੀ ਮੈਂ ਘੋੜੀਆਂ ਦੇ ਵਿੱਚ ਹੀ ਮੇਰੀ ਰੋਜੀ ਆ। ਅਤੇ ਅਗਾੜੀ ਮੈਨੂੰ ਤਾਂ ਹੈਗਾ ਸੀ ਸ਼ੌਂਕ, ਮੇਰੇ ਬੇਟੇ ਨੂੰ ਵੀ ਸ਼ੌਂਕ ਪੈ ਗਿਆ, ਇਹਨੇ ਪਲੱਸ ਟੂ ਕਰ ਲਈ ਆ ਅਤੇ ਇਹ ਵੀ ਕਹਿੰਦਾ ਵੀ ਮੈਂ ਕੋਈ ਕੰਮ ਨਹੀਂ ਕਰਨਾ ਹੋਰ, ਬਸ ਘੋੜੀਆਂ ਦਾ ਹੀ
ਕਿਸ਼ਨ ਜੀ, ਸਭ ਤੋਂ ਵੱਡੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰੀਏ, ਜਦੋਂ ਘੋੜੀਆਂ ਦੀ ਗੱਲ ਆਉਂਦੀ ਹੈ ਜਾਂ ਘੋੜਿਆਂ ਦੀ ਗੱਲ ਆਉਂਦੀ ਹੈ ਤੇ ਆਮ ਕਰਕੇ ਬਹੁਤ ਵੱਡਾ ਇਹ ਵਹਿਮ ਲੋਕਾਂ 'ਚ ਪਾ ਦਿੱਤਾ ਗਿਆ ਵੀ ਬੜਾ ਮਹਿੰਗਾ ਸ਼ੌਂਕ ਹੈ, ਇਹ ਕਰੋੜਾਂ 'ਚ ਮਿਲਦੇ ਆ, ਲੱਖਾਂ 'ਚ ਮਿਲਦੇ ਆ, ਇਹਨਾਂ ਨੂੰ ਸਾਂਭਣਾ ਬੜਾ ਔਖਾ, ਇਹਨਾਂ ਨੂੰ ਪਾਲਣਾ ਬੜਾ ਔਖਾ ਹੈ। ਤਾਂ ਕਰਕੇ ਨੌਜਵਾਨ ਪੀੜ੍ਹੀ ਕੋਸ਼ਿਸ਼ ਕਰ ਰਹੀ ਹੈ ਕਿ ਘੋੜੀਆਂ ਨਾ ਪਾਲੀਏ, ਉਸ ਤੋਂ ਚੰਗਾ ਗੱਡੀਆਂ ਲੈ ਲਈਏ। ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਮੈਂ ਲਿਖ ਕੇ ਦੇ ਸਕਦਾ, ਜਿਹੜਾ ਨਵਾਂ ਫੀਲਡ 'ਚ ਆਉਣਾ ਚਾਹੁੰਦਾ ਨਾ ਬੱਚਾ, ਕੋਈ ਇਨਸਾਨ ਆਉਣਾ ਚਾਹੁੰਦਾ, ਮੈਂ ਲਿਖ ਕੇ ਦੇ ਦੂੰਗਾ ਵੀ ਇਹ ਘਾਟੇਵੰਦ ਸੌਦਾ ਨਹੀਂ ਹੈਗਾ। ਘੋੜੀ ਤੁਸੀਂ ਮਤਲਬ ਬਹੁਤੇ ਲੋਕ ਬੱਚਾ ਲੈਂਦੇ, ਬੱਚਾ ਨਹੀਂ ਲੈਣਾ ਚਾਹੀਦਾ ਕਿਸੇ ਨੂੰ, ਕਿ ਉਹ ਬੱਚਾ ਉਦੋਂ ਉਸ ਪਾਸੇ ਜਦੋਂ ਉਹਨੂੰ ਪੂਰੀ ਇਹਦੀ ਨੌਲੇਜ ਆਈ ਜੀ। ਘੋੜੀ ਗੱਭਣ ਲਵੇ, ਡੇਢ ਲੱਖ ਦੀ ਲੈ ਲੇ, ਦੋ ਲੱਖ ਦੀ ਗੱਭਣ ਘੋੜੀ ਆ ਜਾਂਦੀ ਆਮ। ਉਹ ਆਪਣੇ ਬੱਚਾ ਲਵੇ ਤੇ ਘੋੜੀ ਵੇਚਦੇ, ਬੱਚੇ ਨੂੰ ਤਿਆਰ ਕਰ ਲੇ, ਘੋੜੀ ਫੇਰ ਉਹਨੇ ਦੀ ਵਿਕ ਜਾਂਦੀ ਆ, ਬੱਚਾ ਫ੍ਰੀ ਬਚ ਜਾਂਦਾ। ਕੋਈ ਐਡੀ ਗ- ਗੱਲ ਹੀ ਨਹੀਂ ਹੈਗੀ। ਜਿਹੜੀ ਗੱਲ ਖਰਚੇ ਦੀ ਆ ਗਈ ਆ, ਤੁਸੀਂ ਗਾਈ ਮੱਝ ਰੱਖਦੇ ਹੋ, ਜਿੱਦਾਂ ਦੇ ਗਾਈ ਮੱਝ ਪੱਠੇ ਖਾਂਦੀ ਉੱਦਾਂ ਦੀਆਂ ਘੋੜੀਆਂ ਖਾਂਦੀਆਂ। ਇਹ ਕੋਈ ਵੱਖਰੇ ਥੋੜ੍ਹੀ ਇਹਨਾਂ ਨੂੰ ਵਿਚਾਰੀਆਂ ਨੂੰ ਕੋਈ ਬਦਾਮ ਖਵਾਉਣੇ ਪੈਂਦੇ ਆ, ਤੇ ਪੱਠੇ ਹੀ ਖਾਂਦੀਆਂ ਨੇ। ਹੁਣ ਜੰਗਲਾਂ ਦੇ ਵਿੱਚ ਵਿਚਾਰੀਆਂ ਘਾਹ ਘੂਹ ਚੁਗਦੀਆਂ ਨੇ, ਉਹੋ ਹੀ ਘਾਹ ਪੱਠਾ ਇੱਥੇ ਆ। ਇਹ ਤੇ ਐਵੇਂ ਲੋਕਾਂ ਨੇ ਮਨਾਂ ਦੇ ਵਿੱਚ ਗਲਤ ਭਰੀ ਜਾਂਦੀ ਹੈ ਚੀਜ਼ ਵੀ ਉਹ ਘੋੜੀ ਇਹ ਮਹਿੰਗੀ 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 ਆ, ਵੀ ਗਾਂ ਦੁੱਧ ਦਿੰਦੀ ਆ, ਇਹ ਦੁੱਧ ਨਹੀਂ ਵਿਚਾਰੀ ਦਿੰਦੀ। ਪਰ ਇਹਦਾ ਐਂਡ ਤੇ ਜਿਹੜਾ ਬੈਨੀਫਿਟ ਇਹ ਗਾਈ ਮੱਝ ਨੂੰ ਜ਼ਿਆਦਾ ਆ।
ਜਿਹੜੇ ਕਾਲੇ ਛੋਲੇ ਆ, ਇਹ ਵੀ ਬੜੀ ਕਹਾਵਤ ਪ੍ਰਚਲਿਤ ਹੈ ਕਿ ਘੋੜਿਆਂ ਦੀ ਮੇਨ ਖੁਰਾਕ ਹੈ। ਤੁਸੀਂ ਚਲੋ ਅ, ਪੱਠਿਆਂ ਦੀ ਗੱਲ ਕੀਤੀ, ਹੋਰ ਚਾਰੇ ਦੀ ਗੱਲ ਕੀਤੀ ਹੈ, ਕੀ ਕਾਲੇ ਛੋਲੇ ਵੀ ਰੈਗੂਲਰ ਚਰਾਉਣੇ ਪੈਂਦੇ ਨੇ?
ਨਹੀਂ, ਬਿਲਕੁਲ ਗਲਤ ਗੱਲ ਆ ਭਾਜੀ, ਕੋਈ ਰੈਗੂਲਰ ਨਹੀਂ ਚਲਾਉਣੇ ਪੈਂਦੇ। ਅਸੀਂ ਤੇ ਸੱਚ ਪੁੱਛਦੇ ਤੇ ਮੈਂ ਤਾਂ ਕਦੇ ਪਾਏ ਹੀ ਨਹੀਂ ਛੋਲੇ। ਆ ਕਣਕ ਜ਼ਰੂਰ ਲੈ ਕੇ ਪਾਈ ਦੀ, ਝੋਨਾ ਲਈਦਾ ਆ, ਉਹ ਵੀ ਮਤਲਬ ਥੋੜ੍ਹਾ ਜਿਹਾ ਇਹਨਾਂ ਦਿਨਾਂ 'ਚ ਪੱਠਾ ਘੱਟ ਜਾਂਦਾ ਆ ਤੇ ਕਣਕ ਲਈਦੀ ਆ, ਝੋਨਾ ਲਈਦਾ, ਉਹ ਦਲਾ ਲਈਦਾ ਤੇ ਦਲਾ ਕੇ ਪੰਜ ਪੰਜ ਕਿਲੋ ਤੂੜੀ ਪਾ ਛੱਡੀਦੀ ਆ, ਕੋਈ ਗੱਲ ਹੀ ਨਹੀਂ। ਐਵੇਂ ਗਲਤ ਵਹਿਮ ਹੈ ਲੋਕਾਂ ਨੂੰ ਪਾਇਆ, ਆਪਾਂ ਤੇ ਸਾਰੀ ਉਮਰ ਹੀ ਇਹ ਕੰਮ ਕੀਤਾ ਆ।
ਵਿਆਹਾਂ 'ਚ ਜਾਂ ਮੇਲਿਆਂ 'ਚ ਲੈ ਕੇ ਜਾਂਦੇ ਹੋ ਘੋੜੀਆਂ ਤੇ ਕਿੱਥੇ ਕਿੱਥੇ ਗਏ ਹੋ, ਕਿਹੜੇ ਕਿਹੜੇ ਇਨਾਮ ਜਿੱਤੇ ਆ ਤੇ ਕਿੰਨਾ ਕੁ ਪ੍ਰੋਫਿਟ ਦੇ ਜਾਂਦੀਆਂ? ਕਿਉਂਕਿ ਜੇ ਕਿੱਤਾ ਤੁਸੀਂ ਅਪਣਾ ਲਿਆ, ਇਹ 'ਤੇ ਜੇ ਪੈਸੇ ਲਾਉਂਦੇ ਹੋ ਤੇ ਹ- ਹਰ ਇਨਸਾਨ ਸੋਚਦਾ ਕਿ ਕਮਾਈ ਵੀ ਕਰਾਂ, ਪਰਿਵਾਰ ਵੀ ਪਾਲਣਾ, ਬੱਚੇ ਵੀ ਹੈ। ਫਿਰ ਕਿੱਤਾ ਅਪਣਾ ਲਿਆ ਤੁਸੀਂ, ਕਿੰਨੀ ਕੁ ਕਮਾਈ ਆ ਜਾਂਦੀ ਹੈ ਤੇ ਕਿਹੜੇ ਕਿਹੜੇ ਮੇਲਿਆਂ ਤੇ ਵਿਆਹਾਂ 'ਤੇ ਤੁਸੀਂ ਜਾ ਕੇ ਇਹ ਘੋੜੀਆਂ ਲੈ ਚੁੱਕੇ ਹੋ?
ਸਭ ਤੋਂ ਪਹਿਲਾਂ ਭਾਜੀ ਆਪਣੀ ਸ਼ਰਮ ਲਾਹੁਣੀ ਪੈਂਦੀ ਆ। ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਚੀਜ਼ ਮਾਰਨ ਡਈ ਆ ਸ਼ਰਮ। ਜਿਹੜਾ ਮਤਲਬ ਬੀ ਕਲਾਸ ਬੰਦਾ ਨਾ, ਉਹ ਸੋਚਦਾ ਯਾਰ ਇਹ ਮੈਂ ਕਿਸੇ ਦੇ ਘਰ ਘੋੜੀ ਲੈ ਕੇ ਜਾਊਂਗਾ, ਮੈਨੂੰ ਲੋਕੀ ਕੀ ਕਹਿਣਗੇ, ਕੀ ਕਹਿਣਗੇ ਜੀ। ਧੰਦਾ ਕੋਈ ਵੀ ਤਾਂ ਕਾਰੋਬਾਰ ਕਰਦੇ ਹੀ ਆਪਾਂ, ਕਾਰੋਬਾਰ ਕਰਨ 'ਚ ਕੋਈ ਸ਼ਰਮ ਨਹੀਂ ਹੈਗੀ। ਆਪਾਂ ਵਿਆਹਾਂ 'ਚ ਘੋੜੀ ਕਰਦੇ ਹਾਂ, ਵਿਆਹਾਂ 'ਚ ਰੁਪਈਆ ਪੰਦਰਾਂ ਸੌ ਵੀ ਲਈਦਾ, ਦੋ ਹਜ਼ਾਰ ਵੀ ਲਈਦਾ, ਪੰਜ ਪੰਜ ਹਜ਼ਾਰ ਵੀ ਲਿਆ। ਜੇ ਕੋਈ ਨੱਚਣ ਵਾਲੀ ਘੋੜੀ ਬੁੱਕ ਕਰਦਾ, ਆਪਾਂ ਨਚਾਉਂਦੇ ਹਾਂ, ਪੰਜ ਪੰਜ ਹਜ਼ਾਰ ਵੀ ਲੈਂਦੇ ਹਾਂ। ਇਹ ਆਪਣਾ ਵੀ ਪੇਟ ਪਾਲਦੀਆਂ, ਸਾਡੇ ਵੀ ਪੇਟ ਪਾਲਦੀਆਂ।
ਕਿਸ਼ਨ ਜੀ, ਵਾਕਿਆ ਦੀ ਸਹੀ ਗੱਲ ਕਹੀ ਹੈ, ਨੌਜਵਾਨ ਪੀੜ੍ਹੀ ਬੜੇ ਕਿੱਤਿਆਂ ਨੂੰ ਸ਼ਰਮ ਕਰਦੀ ਹੈ, ਪਰ ਵਿਆਹ ਦੀ ਗੱਲ ਕਰੀਏ, ਵਿਆਹ 'ਚ ਘੋੜੀ ਵੱਲ ਨੂੰ ਸਭ ਤੋਂ ਪਹਿਲਾਂ ਉਡੀਕਦੇ ਆ, ਕਿਉਂਕਿ ਇੰਨਾ ਚਿਰ ਉਹ ਨਾ ਆਏਗਾ ਲਾੜਾ ਘੋੜੀ ਨਹੀਂ ਚੜ੍ਹੇਗਾ, ਉੱਥੋਂ ਫਿਰ ਬਰਾਤ ਨਹੀਂ ਤੁਰਨੀ।
ਦੇਖਦੇ ਆ।
ਤੇ ਇਹ ਰਿਵਾਜ ਸਾਡੇ ਜਿਹੜੇ ਆ ਪੁਰਖਿਆਂ ਤੋਂ ਚੱਲਦੇ ਆ ਰਹੇ ਆ, ਫਿਰ ਵੀ ਲੋਕ ਸ਼ਰਮ ਕਿਉਂ ਕਰਦੇ ਆ ਜਾਂ ਇਹ ਨੀਵਾਂ ਕੰਮ ਕਿਉਂ ਮੰਨਦੇ ਆ ਕਿ ਕੋਈ ਘੋੜੀ ਪਾਲ ਰਿਹਾ, ਉਹ ਘੋੜੀ 'ਤੇ ਉਹ ਕਮਾਈ ਖਾ ਰਿਹਾ?
ਭਾਜੀ, ਇਹ ਸੋਚ ਆ ਇਨਸਾਨ ਦੀ, ਇਹ ਸੋਚ ਛੱਡਣੀ ਪੈਣੀ ਆ। ਵੇਖੋ, ਗੁਰਦਾਸ ਮਾਨ ਨੇ ਇੱਕ ਗੀਤ ਬੜਾ ਪਪੂਲਰ ਹੋਇਆ, ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਿਸ਼ਾਂ ਕਰੀਏ। ਸ- ਕੰਮ ਕਰਨਾ ਕੋਈ ਵੀ ਮਾੜਾ ਨਹੀਂ ਆ, ਸਾਡੀ ਸੋਚ ਹੋਣੀ ਚਾਹੀਦੀ ਆ ਵੀ ਸੋਚ ਤੇ ਬੰਦੇ ਤੇ ਡਿਪੈਂਡ ਕਰਦਾ ਆ। ਜੇ ਹੁਣ ਆ ਕੇ ਇੱਕ ਬੰਦੇ ਨੇ ਸਿੱਖਿਆ ਹੀ, ਮਤਲਬ ਪੜ੍ਹ ਲਿਖ ਕੇ ਉਹ ਬਣਿਆ ਹੀ ਪਾਇਲਟ ਆ, ਤਾਂ ਉਹਨੇ ਪਾਇਲਟ ਹੀ ਚਲਾਉਣਾ। ਪਹਿਲਾਂ ਸਾਨੂੰ ਸੋਚ ਰੱਖਣੀ ਪੈਣੀ ਵੀ ਅਸੀਂ ਸੋਚ ਕਿਹੜੀ ਕਰਨ ਦੇ। ਹੁਣ ਇਹ ਆ ਕਿ ਵੀ ਅੱਠ ਕਲਾਸਾਂ ਪੜ੍ਹੇ ਨਹੀਂ ਤਾਂ ਅਸੀਂ ਆਖੀਏ ਵੀ ਅਸੀਂ ਹੁਣ ਕੁਰਸੀ ਲੱਭੀਏ ਤੇ ਉਹ ਤਾਂ ਮਿਲਣੀ ਨਹੀਂ।
ਜਿਹੜੀ ਸਿੱਖਿਆ ਹੁੰਦੀ ਹੈ, ਉਹ ਕਿਸੇ ਵੀ ਇਨਸਾਨ ਨੂੰ, ਜਾਨਵਰ ਨੂੰ ਸਭ ਕੁਝ ਸਿਖਾ ਦਿੰਦੀ ਹੈ। ਕੈਮਰਾ ਦਿਖਾਏਗਾ, ਘੋੜੀ ਡਾਂਸ ਕਰ ਰਹੀ ਸੀ ਢੋਲ ਦੀ ਤਾਲ ਤੇ, ਉਸ ਤੋਂ ਬਾਅਦ ਤੁਸੀਂ ਮੱਥਾ ਟਿਕਾਇਆ ਧਰਤੀ ਮਾਤਾ ਨੂੰ। ਇਹ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇਹ ਕਿੰਨੀ ਕੁ ਔਖੀ ਹੈ? ਫਿਰ ਕਿੱਦਾਂ ਜਾਨਵਰ ਨੂੰ ਇੱਕ ਟ੍ਰੇਨਿੰਗ ਦਿੰਦੇ ਹੋ, ਘੋੜੀ ਨੂੰ ਕਿੱਦਾਂ ਟ੍ਰੇਨਿੰਗ ਦਿੰਦੇ ਹੋ?
ਇਹ ਭਾਜੀ ਵੱਧ ਤੋਂ ਵੱਧ ਮਹੀਨਾ ਲੱਗਦਾ ਇਸ ਘੋੜੀ ਨੂੰ ਟ੍ਰੇਨ ਕਰਨ ਤੇ। ਇਹ ਮਿਹਨਤ ਹੈ ਵੀ ਸਵੇਰੇ ਉੱਠੋ, ਘੋੜੀ ਨੂੰ ਧੋਵੋ, ਉਹਦੀ ਮਾਲਿਸ਼ ਮੂਲਸ਼ ਕਰੋ, ਖਰਖਣਾ ਕਰੋ ਉਹਨੂੰ, ਘੋੜੀ ਨੂੰ ਪਤਾ ਲੱਗੇ ਵੀ ਮੇਰੇ ਲਾਗੇ ਕੋਈ ਆਇਆ, ਫਿਰ ਉਹਨੂੰ ਬਾਹਰ ਕੱਢੋ। ਫਿਰ ਚਮਕ ਹੁੰਦਾ ਆ, ਆਪਾਂ ਪੰਜਾਬੀ 'ਚ ਛਾਂਟਾ ਕਹਿ ਦਿੰਦੇ ਇਹਨੂੰ, ਚਮਕ ਫਾਰਸੀ 'ਚ ਕਹਿ ਦਿੰਦੇ ਇਹਨੂੰ। ਅਤੇ ਜਦੋਂ ਛਾਂਟਾ ਸਾਡੇ ਕੋਲ ਇਹ ਜਦੋਂ ਆਪਣੀ ਸਿੱਖ ਜਾਂਦੀਆਂ ਨੇ, ਸਮਝ ਆ ਜਾਂਦੀ ਆ, ਫਿਰ ਇਹਨੂੰ ਮਾਰਨ ਦੀ ਲੋੜ ਹੀ ਨਹੀਂ ਪੈਂਦੀ, ਫਿਰ ਇਸ਼ਾਰੇ ਨਾਲ ਕਰੀ ਜਾਂਦੀਆਂ ਨੇ। ਤੁਸੀਂ ਵੇਖਿਆ ਹੀ ਆ ਬੇਟਾ ਇਸ਼ਾਰੇ ਨਾਲ ਕਰਾਉਣ ਡਿਆ।
ਫਿਰ ਕਿੰਨਾ ਕੁ ਟਾਈਮ ਦਿੰਦੇ ਹੋ ਰੋਜ਼ਾਨਾ, ਜੇ ਰੂਟੀਨ ਦੀ ਗੱਲ ਕਰੀਏ, ਕਿੰਨਾ ਕੁ ਟਾਈਮ ਦਿੰਦੇ ਹੋ ਇਹ ਟ੍ਰੇਨਿੰਗ ਵਾਸਤੇ ਜਾਂ ਹੋਰ ਸਾਂਭ ਸੰਭਾਲ ਵਾਸਤੇ ਕਿੰਨਾ ਕੁ ਟਾਈਮ ਦਿੰਦੇ ਹੋ?
ਭਾਈ ਟ੍ਰੇਨਿੰਗ ਆਪਾਂ ਅੱਧਾ ਘੰਟਾ ਘੰਟਾ ਦੇਈ ਦੀ ਹੈ ਸਵੇਰੇ, ਜਾਂ ਨਹੀਂ ਵੀ ਰੋਜ਼ ਦਿੱਤੀ ਜਾਂਦੀ, ਦੂਜੇ ਤੀਜੇ ਦਿਨ ਇੱਕ ਦੂਜੇ ਤੀਜੇ ਦਿਨ ਇੱਕ ਅੱਧਾ ਘੰਟਾ ਕੱਢ ਲਈਦੀ ਘੋੜੀ, ਟ੍ਰੇਨਿੰਗ ਦੇ ਕੇ ਫੇਰ ਅੰਦਰ ਬੰਨ੍ਹ ਦਈਦੀ।
ਕਿਹੜੇ ਕਿਹੜੇ ਮੇਲਿਆਂ 'ਚ ਮੱਲਾਂ ਮਾਰੀਆਂ? ਸਭ ਤੋਂ ਪਹਿਲਾਂ ਨਾਂ ਦੱਸੀਏ ਦੋਨਾਂ ਦਾ, ਕਿਉਂਕਿ ਨਾਂ ਤੇ ਹਰ ਇੱਕ ਨੇ ਜਿੱਦਾਂ ਬੱਚਿਆਂ ਦੇ ਰੱਖੇ ਹੁੰਦੇ ਆ, ਤੁਹਾਨੂੰ ਜੇ ਪਿਆਰ ਹੈ ਕਿੱਤੇ ਨਾਲ, ਆਪਣੇ ਨਾਲ, ਘੋੜੀਆਂ ਨਾਲ, ਫਿਰ ਨਾਂ ਵੀ ਰੱਖੇ ਹੋਣੇ ਆ। ਇਹਦਾ ਨਾਂ ਕੀ ਹੈ ਤੇ ਇਹਦਾ ਨਾਂ ਕੀ ਹੈ?
ਇਹਦਾ ਭਾਜੀ ਮੈਂ ਅੱਜ ਤੋਂ ਬਾਰਾਂ ਸਾਲ ਪਹਿਲਾਂ ਇਹ ਖਰੀਦੀ ਸੀ। ਇਹਦਾ ਨਾਮ ਮੈਂ ਰੱਖਿਆ ਸੀ ਉਦੋਂ ਨੂਰ। ਸੋਹਣੀ ਬੋਈ ਸੀ ਤੇ ਸੋਹਣੀ ਕਰਕੇ ਇਹਦਾ ਨਾਂ ਨੂਰ ਰੱਖ ਦਿੱਤਾ। ਜਦੋਂ ਮੈਂ ਇਹ ਲੈ ਕੇ ਆਇਆ ਅੱਜ ਤੋਂ ਦੋ ਸਾਲ ਪਹਿਲਾਂ, ਤੇ ਇਹਦਾ ਨਾਂ ਆਪਾਂ ਉਹਦਾ ਨਾਂ ਵੱਡੀ ਨੂਰ ਰੱਖ ਦਿੱਤਾ, ਇਹਦਾ ਨਾਂ ਛੋਟੀ ਨੂਰ ਰੱਖ ਦਿੱਤਾ ਜੀ।
ਕੀਮਤ ਕਿੰਨੀ ਸੀ?
ਭਾਜੀ ਕੀਮਤ ਇਹਦੀ ਕੋਈ ਜ਼ਿਆਦਾ ਨਹੀਂ, ਅੱਜ ਤੋਂ ਬਾਰਾਂ ਸਾਲ ਪਹਿਲਾਂ ਮੈਂ ਪੈਂਹਠ ਹਜ਼ਾਰ ਦੀ ਲਈ।
ਪਰ ਪੈਂਹਠ ਹਜ਼ਾਰ ਵੀ ਅੱਜ ਦੇ ਦੋ ਤਿੰਨ ਲੱਖ ਦੇ ਬਰਾਬਰ ਹੀ।
ਆਹੋ ਜੀ, ਹੁਣ ਆ ਪੌਣੇ ਦੋ ਲੱਖ ਦੀ ਲਈ ਆ ਦੋ ਸਾਲ ਪਹਿਲਾਂ। ਗੱਲ ਇਹ ਆ ਵੀ ਪੈਸੇ ਦੀ ਕੋਈ ਏਡੀ ਪਹਿਲੂ ਨਹੀਂ, ਪੈ ਪੈਸੇ ਨੂੰ ਪਹਿਲ ਨਹੀਂ ਦਿੰਦਾ।
ਫਿਰ ਯਾਰ ਦੋਸਤ ਜਾਂ ਇਲਾਕਾ ਵਾਸੀ, ਪਿੰਡ ਵਾਸੀ ਕਹਿੰਦੇ ਨੇ ਕਿ ਇਹ ਕਿਹੜੇ ਸ਼ੌਂਕ 'ਚ ਪਏ ਨੇ, ਪੀੜ੍ਹੀ ਦਰ ਪੀੜ੍ਹੀ ਅੱਗੋਂ ਬੱਚੇ ਵੀ ਇਸ ਕੰਮ 'ਚ ਪਾਲੇ ਆ, ਕਦੀ ਗੱਲਾਂ ਬਾਤਾਂ ਹੁੰਦੀਆਂ ਨਹੀਂ?
ਵੇਖੋ ਜੀ, ਮੇਰੇ ਆਂਢ ਗੁਆਂਢ ਮੇਰੇ ਇੰਨੇ ਚੰਗੇ ਆ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸਭ ਤੋਂ ਪਹਿਲ ਮੇਰੇ ਘੋੜੀਆਂ ਰੱਖੀਆਂ ਮੇਰੇ ਆਂਢੀਆਂ ਗੁਆਂਢੀਆਂ ਦੀ, ਉਹਨਾਂ ਮੈਨੂੰ ਕਦੇ ਮਨ੍ਹਾ ਹੀ ਨਹੀਂ ਕੀਤਾ। ਮੈਂ ਜਿਹਦੇ ਮਰਜ਼ੀ ਥਾਂ 'ਚ ਬੰਨ੍ਹ ਦਿੰਦਾ ਅਤੇ ਜਿੱਥੇ ਮਰਜ਼ੀ ਖਿਲਾਰ ਦਿੰਦਾ, ਮੈਨੂੰ ਕਦੇ ਕਿਸੇ ਨੇ ਡੱਕਿਆ ਨਹੀਂ, ਗਲੀ 'ਚ ਜਿੱਥੇ ਮਰਜ਼ੀ ਖਿਲਾਰਦਾ। ਸਭ ਤੋਂ ਪਹਿਲੀ ਇਹ ਪਹਿਲ ਆ ਗੁਆਂਢੀਆਂ ਦੀ। ਆਂਢ ਗੁਆਂਢ ਜਿਹੜੇ ਮੇਰੇ ਲੋਕ ਵਸਦੇ, ਮੇਰੇ ਬਹੁਤ ਚੰਗੇ ਲੋਕ ਆ, ਮੈਨੂੰ ਉਹਨਾਂ ਕਦੇ ਕਦੇ ਨਹੀਂ। ਮੇਰੇ ਮਗਰੋਂ ਮੈਂ ਦੋ ਦਿਨ ਦਾ ਆਵਾਂ, ਕਦੇ ਵਿਆਹ ਸ਼ਾਦੀ ਚੱਲ ਜਾਈਏ, ਮਗਰੋਂ ਮੇਰੇ ਆਂਢੀ ਗੁਆਂਢੀ ਪੱਠੇ ਪਾ ਦਿੰਦੇ ਆ।
ਪਰਿਵਾਰ 'ਚ ਕੌਣ ਕੌਣ ਹੈ ਤੇ ਤੁਹਾਨੂੰ ਇਸ ਕਿੱਤੇ ਨੂੰ ਲੈ ਕੇ, ਘੋੜੀਆਂ ਦੇ ਸ਼ੌਂਕ ਨੂੰ ਲੈ ਕੇ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ?
ਪਰਿਵਾਰ ਦਾ ਜੀ ਸਭ ਤੋਂ ਜ਼ਿਆਦਾ ਸਹਿਯੋਗ ਮੇਰੇ ਪਹਿਲਾਂ ਮੇਰੀ ਵਾਈਫ ਦਾ ਸੀਗਾ, ਹੁਣ ਬੇਟਾ ਜਵਾਨ ਹੋ ਗਿਆ, ਹੁਣ ਬੇਟਾ ਜ਼ਿਆਦਾ ਕਰਦਾ ਆ, ਵਾਈਫ ਵੀ ਪੂਰਾ ਧਿਆਨ ਦਿੰਦੀ ਆ, ਐਸੀ ਗੱਲ ਕੋਈ ਨਹੀਂ। ਮੇਰੀ ਵਾਈਫ ਦਾ ਬਹੁਤ ਜ਼ਿਆਦਾ ਮੇਰੇ ਨਾਲ ਸਾਥ ਆ ਅਤੇ ਉਹ ਜੇ ਉਹ ਸਾਥ ਦਿੰਦੇ ਆ ਤਾਂ ਉਹ ਐਸ਼ ਵੀ ਕਰਨ ਡੇ ਆ ਇਹਨਾਂ ਦੇ ਸਿਰ 'ਤੇ।
ਕਿਹੜੇ ਕਿਹੜੇ ਮੇਲੇ ਜਿੱਤ ਚੁੱਕੇ ਹੋ?
ਭਾਜੀ ਸਭ ਤੋਂ ਪਹਿਲਾਂ ਮੈਂ ਨਾ ਫੌਜੀ ਸਾਹਿਬ ਹੀ ਖਰਲਾਂ ਵਾਲੇ, ਅਤੇ ਸਭ ਤੋਂ ਪਹਿਲਾਂ ਮੈਂ ਸਾਡੇ ਇੰਡੀਅਨ ਚੈਂਪੀਅਨ ਹੋਇਆ, ਕਾਂਗਰਸ ਦੇ ਰਾਜ 'ਚ ਹੋਇਆ ਸੀਗਾ, ਉੱਥੋਂ ਇਹ ਮੇਰੀ ਪੰਜਾਬ 'ਚੋਂ ਤੀਜਾ ਨੰਬਰ ਲਿਆ ਸੀ ਇਹਨੇ। ਅਤੇ ਉਸ ਤੋਂ ਬਾਅਦ ਫਿਰ ਮੇਰਾ ਦਿਲ ਝਾਕਾ ਲੱਥ ਗਿਆ ਅਤੇ ਉਹ ਪ੍ਰੈਕਟੀਕਲ ਮੇਲਾ ਸੀ, ਪਹਿਲਾਂ ਮੇਰੀ ਘੋੜੀ ਪੈਂਦੀ ਨਹੀਂ ਸੀ, ਉਹ ਮੈਂ ਲਾ ਲਓ ਵੀ ਕਿਸੇ ਭੈਣ ਭਰਾ ਨੂੰ ਫੋਨ ਫਾਨ ਕਰਕੇ ਤੇ ਪਵਾ ਲਈ। ਫਿਰ ਇਹ ਜਦੋਂ ਇਹ ਜਿੱਤ ਗਈ ਅਤੇ ਫਿਰ ਮੈਂ ਇਹ ਖਰਲ ਪਿੰਡ ਆ ਗੁਰਦਾਸਪੁਰ ਲਾਗੇ, ਅਤੇ ਫੌਜੀ ਸਾਹਿਬ ਪ੍ਰਾਈਵੇਟ ਮੇਲਾ ਆ, ਅਤੇ ਉਹ ਫੌਜੀ ਸਾਹਿਬ ਨੇ ਮੈਨੂੰ ਫੋਨ ਕੀਤਾ, ਕਹਿੰਦਾ ਕਿਸ਼ਨ ਅਸੀਂ ਮੇਲਾ ਕਰਾ ਰਹੇ ਹਾਂ ਅਤੇ ਅਸੀਂ ਘੋੜੀਆਂ ਲੈ ਗਏ। ਉੱਥੇ ਮੇਰੀ ਫਿਰ ਇਹ ਘੋੜੀ ਪਹਿਲਾ ਨੰਬਰ ਮਾਰ ਗਈ ਉੱਥੇ ਗੁਰਦਾਸਪੁਰ ਜ਼ਿਲ੍ਹੇ 'ਚ।
ਤੇ ਫਿਰ ਇੱਕ ਜੇਪੀ ਭਾਈ ਨੇ ਮੇਲਾ ਕਰਾਇਆ ਤੇ ਉੱਥੇ ਵੀ ਪਹਿਲਾ ਨੰਬਰ ਮਾਰਿਆ। ਫਿਰ ਇੱਥੇ ਭਿਖਾਰੀ ਵਾਲਿਆ ਉੱਥੇ ਦੋ ਮੇਲੇ ਜਿੱਤ ਕੇ ਆਈ ਆ। ਮਤਲਬ ਜੇ ਮੇਰੇ ਜਗਰਾਵਾਂ ਇੱਕ ਮੇਲਾ ਆਇਆ, ਉੱਥੇ ਵੀ ਪਹਿਲਾ ਨੰਬਰ। ਜਿਹੜੇ ਅਲੱਗ ਅਲੱਗ ਮੇਰੇ ਮੇਲੇ ਏਰੀਏ ਦੇ ਨਾ, ਉਹ ਨਹੀਂ ਮੈਂ ਛੱਡਦਾ ਤੇ ਮੇਰਾ ਕੁਦਰਤ ਮਿਹਰਬਾਨ ਹੈ, ਘੋੜੀ ਹੈ ਜਿਹੜੀ ਇਹ ਪਹਿਲਾ ਨੰਬਰ ਮਾਰਦੀ ਹੈ ਜੀ ਅੱਜ ਤੱਕ।
ਤੁਸੀਂ ਜ਼ਿਕਰ ਕਰ ਰਹੇ ਸੀ ਨਾ ਕਿ ਜੇ ਘੋੜੀਆਂ ਪਾਲੀਏ ਤੇ ਘਰ ਚੋਂ ਰਿਜ਼ਕ ਨਹੀਂ ਜਾਣ ਦਿੰਦੀਆਂ, ਇਹ ਗੁਰੂਆਂ ਦੀ ਦਿੱਤੀ ਹੋਈ ਦਾਤ ਹੈ। ਥੋੜ੍ਹਾ ਉਹ ਵੀ ਸਾਂਝਾ ਕਰੀਏ ਦਰਸ਼ਕਾਂ ਨਾਲ ਬੋਲ ਜਿਹੜਾ ਤੁਸੀਂ ਕਹਿ ਰਹੇ ਸੀ।
ਵੇਖੋ ਜੀ, ਇਹ ਘੋੜੀਆਂ ਦੀ ਜਿਹੜੀ ਰਿਜ਼ਕ ਦੀ ਗੱਲ ਹੈ, ਇਹ ਸਾਡੇ ਪੀਰਾਂ ਪੈਗੰਬਰਾਂ ਦੀ ਦੇਣ ਆ, ਇਹ ਪਰੀਆਂ ਨੇ। ਜਿਹੜੀ ਜਿਹੜਾ ਇਨਸਾਨ ਇਹਨਾਂ ਦੀ ਸੇਵਾ ਕਰਦਾ, ਉਹਦੇ ਘਰੋਂ ਕੁਦਰਤੀ ਰਿਜ਼ਕ ਨਹੀਂ ਮੁੱਕਦਾ। ਮੈਂ ਨਹੀਂ ਕਹਿੰਦਾ ਵੀ ਉਹਦੇ ਘਰ ਬੜੀ ਭਾ ਮੱਜੀ ਵੀ ਉਹਦਾ ਕੋਈ ਧੰਦੇ ਵੱਧ ਜਾਂਦੇ ਤੇ ਕਾਰੋਬਾਰ ਵੱਧ ਜਾਂਦੇ, ਇਹ ਨਹੀਂ ਆ ਬੈਨੀਫਿਟ ਜ਼ਿਆਦਾ ਹੈਗਾ ਪਹਿਲ ਦਿੰਦਾ ਮੈਂ ਨਹੀਂ। ਇਹ ਕੁਦਰਤੀ ਜਾਣਦੀ ਆ ਵੀ ਪਤਾ ਨਹੀਂ ਕਿਸ ਤਰ੍ਹਾਂ ਮਾਇਆ ਆਉਂਦੀ ਹੈ, ਕਿਸ ਤਰ੍ਹਾਂ ਜਾਂਦੀ ਆ, ਇਹ ਇਹੋ ਹੀ ਜਾਣਦੀਆਂ ਨੇ।
ਤੁਸੀਂ ਰਾਈਟਰ ਵੀ ਹੋ, ਸਿੰਗਰ ਵੀ, ਹੁਣ ਸ਼ੌਂਕੀਆ ਤੌਰ ਤੇ ਚਲੋ ਗਾਉਂਦੇ ਹੋ।
ਹਾਂਜੀ,
ਤੁਸੀਂ ਕਹਿ ਰਹੇ ਕਿ ਏਜ ਹੋ ਗਈ ਹੈ ਤਾਂ ਸ਼ੌਂਕੀਆ ਤੌਰ ਤੇ ਵੀ ਗਾਉਂਦਾ। ਆਪਣੀਆਂ ਇਹਨਾਂ ਘੋੜੀਆਂ ਵਾਸਤੇ ਸਪੈਸ਼ਲ ਕੁਝ ਲਾਈਨਾਂ ਲਿਖੀਆਂ, ਕਿਉਂਕਿ ਰਾਈਟਰ ਨੂੰ ਹਮੇਸ਼ਾ ਸੁੱਝਦਾ ਕਿ ਨਾ ਕਿ ਗੱਲ ਤੇ ਚੀਜ਼ ਲਿਖਦਾ ਰਹਿੰਦਾ। ਘੋੜੀਆਂ ਬਾਰੇ ਕੋਈ ਬੋਲ ਲਿਖੇ?
ਹਾਂਜੀ, ਲਿਖੇ ਜੀ। ਇਹ ਮੈਂ ਇਹਨਾਂ ਤੇ ਰਾਤ ਹੀ ਇੱਕ ਦਿਨ ਲੋਹੜੀ ਵਾਲੇ ਦਿਨ ਆਪਾਂ ਰਾਤ ਬੈਠੇ ਤੇ ਮੈਂ ਹਵੇਲੀਓਂ ਹੋ ਕੇ ਗਿਆ ਤੇ ਮੈਂ ਜਦੋਂ ਮੈਂ ਵੇਖਿਆ ਹਵੇਲੀ ਦੇ ਵਿੱਚ ਤੇ ਮੈਂ ਜੇਬ 'ਚ ਪੈਸੇ ਸੀ ਤੇ ਮੈਂ ਫਿਰ ਲਾਈਨਾਂ ਲਿਖੀਆਂ ਕਿ ਸਿਫਤ ਕਰਾਂ ਮੈਂ ਇਹਨਾਂ ਪਰੀਆਂ ਦੀ, ਇਹ ਯੋਧਿਆਂ ਨੂੰ ਜੰਗ ਜਿਤਾ ਦਿੰਦੀਆਂ, ਆਸ਼ਕਾਂ ਦੇ ਮੇਲ ਕਰਾਏ ਨੇ ਇਹਨਾਂ, ਜਿਹੜਾ ਰੂਹ ਨਾਲ ਸੇਵਾ ਕਰਦਾ ਜੇ, ਇਹ ਰੱਬ ਨਾਲ ਮੇਲ ਕਰਾ ਦਿੰਦੀਆਂ।
ਕਿਸ਼ਨ ਜੀ, ਇੱਕ ਸਵਾਲ ਮੇਰਾ ਹੋਰ, ਘੋੜੀਆਂ ਦੀਆਂ ਕਿਸਮਾਂ ਥੋੜ੍ਹੀਆਂ ਦੱਸ ਦਈਏ। ਪੰਜਾਬ 'ਚ ਤਿੰਨ ਇਲਾਕੇ ਮੰਨੇ ਜਾਂਦੇ ਆ, ਮਾਝਾ, ਮਾਲਵਾ, ਦੁਆਬਾ। ਘੋੜੀਆਂ ਦੇ ਸ਼ੌਂਕ ਜਾਂ ਜੰਗਾਂ ਵਾਸਤੇ ਘੋੜੀਆਂ, ਜਿਹੜੇ ਪੁਲਿਸ ਵਾਲਿਆਂ ਕੋਲ ਘੋੜੀਆਂ ਹੁੰਦੀਆਂ, ਉਹ ਕਿਸਮ ਹੋਰ ਹੁੰਦੀ ਹੈ, ਘਰਾਂ 'ਚ ਪਾਲਣ ਵਾਸਤੇ, ਸਵਾਰੀ ਕਰਨ ਵਾਸਤੇ ਘੋੜੀਆਂ ਹੋਰ ਹੁੰਦੀਆਂ।
ਨਹੀਂ ਜੀ, ਇਹ ਕੋਈ ਪਹਿਲ ਨਹੀਂ ਦਿੰਦੀ। ਵੈਸੇ ਜਿਹੜੀ ਪੁਲਿਸ ਆ ਨਾ, ਉਹ ਜ਼ਿਆਦਾ ਆਰਮੀ ਪੁਲਿਸ ਜਿਹੜੀ ਆ, ਉਹ ਥੈਰੋਗ੍ਰੇਡ ਤੇ ਜਾਂ ਸਿੰਧੀ ਨੂੰ ਜ਼ਿਆਦਾ ਇਸਤੇਮਾਲ ਕਰਦੇ ਆ ਤੇ ਜਾਂ ਡੋਗਲੀ ਘੋੜੀ। ਘੋੜਾ ਕੋਈ ਹੁੰਦਾ, ਘੋੜੀ ਕੋਈ ਹੁੰਦੀ ਹੈ, ਕਿਉਂਕਿ ਉਹ ਜਿਹੜਾ ਦੇਸੀ ਕੋਈ ਵੀ ਚੀਜ਼ ਆ, ਤੁਸੀਂ ਪਤਾ ਮੰਨ ਲਓ ਵੀ ਉਹ ਤੇ ਵੈਸੇ ਹੀ ਮਜ਼ਬੂਤ ਹੁੰਦਾ।
ਤੇ ਜਿਹੜੀਆਂ ਘਰਾਂ 'ਚ ਆਮ
ਜੇ ਘਰਾਂ 'ਚ ਹੁੰਦਾ, ਸਾਡੇ ਮਾਝੇ ਨੂੰ ਜ਼ਿਆਦਾ ਨੁਕਰੀਆਂ ਦਾ ਲਗਾਅ ਆ, ਕਿਉਂਕਿ ਇਹ ਇਹਦਾ ਬੈਨੀਫਿਟ ਜ਼ਿਆਦਾ ਆ। ਇਹ ਇਹਦਾ ਜਿਹਦਾ ਰੇਟ ਹੈ ਨਾ, ਇਹ ਮਤਲਬ ਹਾਈ ਕਮਾਂਡ 'ਤੇ ਟਿਕ ਗਿਆ, ਇਹ ਟੁੱਟਦਾ ਨਹੀਂ। ਸਭ ਤੋਂ ਪਹਿਲੇ ਨੰਬਰ 'ਤੇ ਘੋੜੀ ਨੁਕਰੀ ਵਿਕਦੀ ਹੈ ਮੇਲੇ 'ਚ, ਜੇ ਵੱਧ ਰੇਟ 'ਤੇ ਵਿਕਦੀ, ਤੇ ਜਾਂ ਫਿਰ ਕਾਲੀ ਆ, ਉਹ ਮਾਲਵੇ ਨੂੰ ਆ।
ਆਖਰ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਆਪਣੇ ਸਾਰੇ ਤਜਰਬੇ ਤੋਂ, ਜੋ ਪਰਿਵਾਰਕ ਤਜਰਬੇ ਨੇ ਔਰ ਪੀੜ੍ਹੀ ਦਰ ਪੀੜ੍ਹੀ ਤੁਹਾਨੂੰ ਮਿਲੇ ਨੇ, ਕੀ ਕਹਿਣਾ ਚਾਹੁੰਦੇ ਹੋ? ਖਾਸ ਕਰਕੇ ਉਹ ਵਹਿਮ ਦੂਰ ਕਰੀਏ ਕਿ ਘੋੜੀਆਂ ਦੇ ਸ਼ੌਂਕ ਬੜੇ ਮਹਿੰਗੇ ਨੇ, ਗੱਡੀਆਂ ਇਹਨਾਂ ਤੋਂ ਸਸਤੀਆਂ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਵਹਿਮ ਇਹ ਆ ਵੀ ਲੋਕੀ ਆਂਦੇ ਵੀ ਮੈਡੀਸਨ ਡਾਕਟਰੀ ਲੈਣ, ਮੈਂ ਮੈਡੀਸਨ ਦਿੰਦਾ ਹੀ ਨਹੀਂ ਇਹਨਾਂ ਨੂੰ। ਮੈਂ ਤਾਂ ਦੇਸੀ ਮਸਾਲੇ ਆ, ਜੀਰੀਆਂ ਜਵੈਣਾਂ ਕੁੱਟ ਕੇ, ਮਿਰਚਾਂ ਮੁਰਚਾਂ, ਗੰਢੇ ਗੁੰਡੇ ਦੇਈ ਜਾਈਦੇ, ਉਹਦੇ ਨਾਲ ਹੀ ਰੱਬ ਮਿਹਰਬਾਨ ਆ। ਇਹ ਤੇ ਸਾਡੇ ਐਵੇਂ ਵਹਿਮ ਆ, ਭਰਮ ਪਏ ਆ ਵੀ ਡਾਕਟਰ ਰੱਬ ਨਹੀਂ ਹੈਗਾ। ਪਰਮਾਤਮਾ ਨੂੰ ਜੇ ਮੰਨ ਕੇ ਕੋਈ ਵੀ ਚੀਜ਼ ਆਪਾਂ ਰੱਖਦੇ ਹਾਂ ਤੇ ਪਰਮਾਤਮਾ ਸਭ ਤੋਂ ਵੱਡੀ ਚੀਜ਼ ਆ। ਅਕਾਲ ਪੁਰਖ ਨੂੰ ਮੈਂ ਤੇ ਸਲੂਟ ਕਰਦਾ ਵੀ ਉਹਦੀ ਦੇਣ ਆ ਇਹ।
ਆਓ ਜੀ, ਇਹਨਾਂ ਦੇ ਬੇਟੇ ਨਾਲ ਗੱਲ ਕਰਦੇ ਹਾਂ, ਕਿਉਂਕਿ ਪੀੜ੍ਹੀ ਦਰ ਪੀੜ੍ਹੀ ਜਿਹੜਾ ਸ਼ੌਂਕ ਚੱਲ ਰਿਹਾ, ਅੱਗੋਂ ਪੁੱਤਰ ਵੀ ਸਾਂਭਣ ਦੀ ਕੋਸ਼ਿਸ਼ ਕਰ ਰਿਹਾ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਨਾਮ ਕੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈਗਾ ਸਾਈਮਨ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੋਈ, ਮੈਂ ਵੀ ਸ਼ੌਂਕ ਰੱਖਿਆ ਤਾਂ ਸ਼ੌਂਕ ਵੈਸੇ ਵਧੀਆ ਰੱਖਣਾ ਚਾਹੀਦਾ। ਅੱਜ ਕੱਲ੍ਹ ਲੋਕ ਚਿੱਟਾ ਬਹੁਤ ਲਾਈ ਜਾਂਦੇ ਆ, ਅਸੀਂ ਚਿੱਟਾ ਘਰ ਰੱਖਿਆ ਆਪਣੇ। ਇਹ ਚਿੱਟੇ ਕਰਕੇ ਸਾਨੂੰ ਬਹੁਤ ਕੋਈ ਵਾਹਵਾ ਜਾਣਦੇ ਆ ਕਈ ਲੋਕ ਸਾਨੂੰ ਵੀ, ਬਾਹਰ ਅੰਦਰ ਜਾਈਦੇ ਲੋਕ ਪੁੱਛਦੇ ਆ ਇਹਦਾ ਕੀ ਮੁੱਲ ਮੰਨ ਲਿਆ। ਅਸੀਂ ਆਖੀਦਾ ਇਹਦਾ ਇਹ ਕੋਈ ਮੁੱਲ ਨਹੀਂ ਰੱਖਿਆ। ਵੇਚਣ ਵਾਸਤੇ ਅਸੀਂ ਜਾਨਵਰ ਲਈਦੇ ਆ, ਉਹ ਵੱਖਰੇ ਲਈਦੇ ਕਿ ਜਿਹੜਾ ਵੇਚਣਾ ਹੋਵੇ, ਇਹਨੂੰ ਅਸੀਂ ਘਰ ਪੱਕਾ ਰੱਖਿਆ।
ਸੁਪਨੇ ਕੀ ਹੈ ਤੁਹਾਡੇ ਜ਼ਿੰਦਗੀ 'ਚ? ਕਿਉਂਕਿ ਪਿਤਾ ਕੋ ਇਸ ਵਿਰਾਸਤ ਮਿਲ ਗਈ ਘੋੜੀਆਂ ਪਾਲਣ ਦੀ, ਕੀ ਸੁਪਨੇ ਤੁਹਾਡੇ ਮਨ 'ਚ?
ਸੁਪਨਾ ਇਹੀ ਹੈ ਕਿ ਆਪਣਾ ਫਾਰਮ ਪਾਉਣਾ ਆ, ਵੀਹ ਪੰਜੀ ਘੋੜੀਆਂ ਰੱਖਣੀਆਂ ਆ, ਵਿੱਚ ਸਾਹਣ ਰੱਖਣੇ ਆ ਦੋ, ਜਾਂ ਦਿਖੇ ਮੇਰਾ ਕੋਈ ਫਾ- ਫਾਰਮ ਪਾਇਆ ਕਿਸੇ ਨੇ।
ਤੇ ਯਾਰ ਦੋਸਤ ਕਹਿੰਦੇ ਨੇ ਵੀ ਅੱਜ ਕੱਲ੍ਹ ਗੱਡੀਆਂ ਦਾ ਜ਼ਮਾਨਾ ਹੈ, ਤੂੰ ਕਿਹੜੇ ਕੰਮ 'ਚ ਪੈ ਗਿਆ ਤੇ ਘੋੜੀਆਂ ਦੇ ਸ਼ੌਂਕ 'ਚ ਪੈ ਗਿਆ?
ਨਹੀਂ ਨਹੀਂ, ਯਾਰ ਦੋਸਤਾਂ ਤੇ ਮੇਰੇ ਆਪ ਕਹਿੰਦੇ ਅਸੀਂ ਆਪ ਰੱਖਣੀਆਂ। ਮੈਂ ਕਿਹਾ ਤੁਸੀਂ ਰੱਖਣ ਦੀ ਕੋਸ਼ਿਸ਼ ਕਰੋ, ਮੈਂ ਆਪਣਾ ਘੋੜੀ ਦਾ ਇੱਕ ਅੱਧਾ ਬੱਚਾ ਦੇ ਦਾਂਗਾ, ਫ੍ਰੀ ਦੇ ਦਾਂਗਾ ਮੈਂ ਬੱਚਾ, ਕੋਈ ਚੱਕਰ ਨਹੀਂ। ਸ਼ੌਂਕ ਹੈ, ਸ਼ੌਂਕ ਰੱਖੇ ਕੋਈ। ਮੇਰੇ ਯਾਰ ਦੋਸਤ ਹੈਗੇ ਮੇਰੇ ਨਾਲ ਘੁਮਾਉਂਦੇ ਫਿਰਾਉਂਦੇ ਬਾਹਰ ਘੋੜੀਆਂ, ਜਦੋਂ ਛੁੱਟੀਆਂ ਪੈਂਦੀਆਂ ਹੁੰਦੀਆਂ ਸੀ ਗਰਮੀ ਦੀਆਂ, ਅਸੀਂ ਘੁਮਾਉਣ ਜਾਂਦੇ ਹੁੰਦੇ ਸੀ ਘੋੜੀਆਂ, ਕਦੀ ਬਟਾਲੇ ਲੈ ਗਏ, ਕਦੀ ਪਿੰਡਾਂ 'ਚ ਘੁਮਾ ਲਈਆਂ ਇੱਦਾਂ ਹੀ। ਹੁਣ ਟਾਂਗਾ ਐਤਕੀ ਗਰਮੀਆਂ 'ਚ ਟਾਂਗਾ ਰੰਗ ਕਰਨਾ, ਟਾਂਗਾ ਵੀ ਰੱਖਿਆ, ਉਹ ਟਾਂਗਾ ਅਸੀਂ ਫਿਰ ਯਾਰਾਂ ਦੋਸਤਾਂ ਨੇ ਘੁੰਮਣ ਜਾਇਆ ਕਰਨਾ ਟਾਂਗੇ 'ਤੇ ਬਟਾਲੇ 'ਚ।
ਤੋ ਇਹ ਸੀ ਜੀ ਨਵਾਂ ਪਿੰਡ 'ਚ ਬਾਪ ਬੇਟੇ ਦੀ ਜੋੜੀ। ਵੱਡੀ ਗੱਲ ਕਹਿ ਗਿਆ ਨੌਜਵਾਨ, ਕਹਿੰਦੇ ਲੋਕੀ ਚਿੱਟਾ ਲਾਉਂਦੇ, ਅਸੀਂ ਚਿੱਟਾ ਘਰ ਰੱਖਿਆ, ਯਾਨੀ ਕਿ ਚਿੱਟੇ ਰੰਗ ਦੀਆਂ ਘੋੜੀਆਂ ਦੇ ਸ਼ੌਂਕ ਔਰ ਘੋੜੀਆਂ ਨੂੰ ਪਾਲਣ ਦੇ ਸ਼ੌਂਕ, ਔਰ ਵੱਡਾ ਮੈਸੇਜ ਨੌਜਵਾਨ ਪੀੜ੍ਹੀ ਨੂੰ ਇਹ ਦਿੱਤਾ ਹੈ ਕਿ ਗੱਡੀਆਂ ਤੋਂ ਸਸਤੀਆਂ ਨੇ ਘੋੜੀਆਂ, ਇਹਨਾਂ ਦੇ ਸ਼ੌਂਕ ਪਾਲਣੇ ਚਾਹੀਦੇ ਹਨ ਤਾਂ ਕਿ ਨਸ਼ਿਆਂ ਤੋਂ ਦੂਰ ਰਿਹਾ ਜਾ ਸਕੇ, ਆਪਣੇ ਵਿਰਸੇ ਨਾਲ ਜੁੜੀਏ। ਗੁਰੂਆਂ ਪੀਰਾਂ ਦੀ ਇਹ ਦਾਤ ਹੈ। ਵੇਖਦੇ ਰਹੋ ਚੈਨਲ ਦਾ R N news.